ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ, ਠੀਕ ਠਾਕ ਹੋ? ਤੇ ਆਪਾਂ ਲਾਤਾ ਏ ਦੋ ਸਾਣੇ ਪੂਸਾ ਤੇ ਤੇ ਛੱਬੀ ਤੇ ਲਾਇਆ ਆਪਾਂ ਇੱਕ ਸਾਣਾ, ਉਹ ਲਾਈ ਸੀ ਆਪਾਂ ਪੰਜ ਤਰੀਕ ਨੂੰ। ਤੇ ਆਹ ਆਪਣੇ ਹੈਗਾ ਯੂਪੀ ਵਾਲੇ ਜਿਹੜੇ ਤਿੰਨ ਕਿੱਲੇ ਆ, ਇਹ ਤੇ ਆਪਾਂ ਕੱਲ੍ਹ ਲਾਤੇ, ਇਹ ਤੇ ਵੀ ਦੂਜਾ ਸਾਣਾ ਹੋ ਗਿਆ। ਤੇ ਇੱਧਰ ਆਪਣੇ ਲਾਏ ਵੇ ਨੇ ਇੱਕ ਸੌ ਇਕੱਤੀ, ਇਹਦੇ ਅੱਜ ਦੂਜਾ ਰੇਹ ਪਾਉਣਾ, ਵੀ ਦੋ ਸਾਣੇ ਪੂਰੇ ਹੋ ਜਾਣੇ ਅੱਜ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਲਾਵਾਂਗੇ ਤੀਜਾ ਸਾਣਾ। ਤੇ ਤੀਜੇ ਦੇ ਵਿੱਚ ਆਪਾਂ ਛੱਬੀ ਵਾਲਾ ਜਿਹੜਾ ਵਾਹਣ ਆ ਤਿੰਨ ਕਿੱਲੇ, ਉਹਦੇ ਵਿੱਚ ਨਾ ਰੋੜ ਆ, ਉਹਦੇ ਆਪਾਂ ਪਾਉਣਾ ਜਿਸਮ। ਤੇ ਜਿੰਨੀ ਵੀ ਆਪਾਂ ਕੋਈ ਹੁਣ ਤੱਕ ਮੰਨ ਅੱਜ ਤੱਕ ਸਾਰਿਆਂ ਦਾ ਦੋ ਦੋ ਸਾਣੇ ਪੂਰੇ ਹੋ ਜਾਣੇ ਆ। ਤੇ ਜਿਹੜਾ ਆਪਣਾ ਛੱਬੀ ਝੋਨਾ ਗਾ, ਤੇ ਛੱਬੀ ਝੋਨੇ 'ਚ ਆਪਾਂ ਪਾਇਆ ਪਹਿਲਾ ਰੇਹ ਪਾਇਆ ਗਾ, ਤੇ ਕੋਈ ਆਪਾਂ ਉਹਦੇ ਵਿੱਚ ਚੀਜ਼ ਨਹੀਂ ਪਾਈ। ਤੇ ਦੂਜਾ ਰੇਹ ਇੱਕ ਅੱਧੇ ਦਿਨ 'ਚ ਲਾਵਾਂਗੇ, ਤੇ ਉਹਦੇ ਵਿੱਚ ਆਪਾਂ ਜਿਸਮ ਪਾਉਣਾ ਉਹ ਵਾਹਣ ਦੇ ਵਿੱਚ ਰੋੜ ਨੇ। ਤੇ ਉਹਦਾ ਹੋ ਗਿਆ ਆਪਣਾ ਪਹਿਲਾ ਸਾਣਾ ਛੱਬੀ ਦੇ ਪਹਿਲਾ, ਬਾਕੀਆਂ ਦੇ ਦੋ ਦੋ ਪੂਰੇ ਹੋ ਗਏ। ਤੇ ਅੱਜ ਪਾਉਣ ਲੱਗੇ ਆਪਾਂ ਇੱਕ ਸੌ ਇਕੱਤੀ ਤੇ ਬੋਰੀ ਸਵਾ ਬੋਰੀ ਦੇ ਹੀ ਪਾਉਣੇ ਆ ਹਲੇ ਤਾਂ, ਇੱਕ ਸੌ ਇਕੱਤੀ ਤੇ ਪਾਉਣੇ ਅੱਜ ਰੇਹ। ਤੇ ਆਹ ਵਾਹਣ ਚਾਰ ਕਿੱਲੇ ਰਹਿੰਦੇ ਆ, ਬੋਰੀਆਂ ਲਏ ਆਪਾਂ ਪੰਜ, ਤੇ ਇਹ 'ਤੇ ਲਾਉਣਾ। ਉਸ ਤੋਂ ਬਾਅਦ ਕੱਲ੍ਹ ਪਰਸੋਂ ਨੂੰ ਪਾਵਾਂਗੇ ਛੱਬੀ ਤੇ। ਗਿਆਰਾਂ ਇੱਕੀ ਵੀ ਬਸ ਪੰਜ ਸੱਤ ਦਸ ਦਿਨਾਂ ਦੇ ਅੰਦਰ ਅੰਦਰ ਲਾਉਣ ਵਾਲੀ ਹੋ ਜਾਣੀ ਆ। ਤੇ ਆਪਾਂ ਲਾਈਆਂ ਨੇ ਚਾਰ ਵੈਰਾਈਟੀਆਂ, ਊਸ਼ਾ ਇੱਕ ਸੌ ਇਕੱਤੀ, ਛੱਬੀ ਤੇ ਨਾਲ ਯੂਪੀ ਵਾਲਾ, ਇਹ ਚਾਰ ਪੰਜ ਕਿਸਮਾਂ ਨੇ। ਤੇ ਜਿਹਦਾ ਜਿਹਦਾ ਜਿਵੇਂ ਕੋਈ ਦਵਾਈ ਪਾਵਾਂਗੇ, ਉਹ ਆਪਾਂ ਅੱਗੇ ਵੀਡੀਓ ਪਾਉਂਦੇ ਰਹਾਂਗੇ। ਤੇ ਛੱਬੀ ਤੇ ਆਪਾਂ ਲਾਤਾ ਪਹਿਲਾ ਰੇਹ, ਤੇ ਆਪਾਂ ਲਾਈ ਆ ਉਹ ਪੰਜ ਤਰੀਕ ਨੂੰ। ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਤੇ ਰੇਹ ਲਾਵਾਂਗੇ, ਜਿਹੜੀ ਕਿਹੜੀ ਕਿਹੜੀ ਆਈਟਮ ਆਪਾਂ ਦੂਜੇ ਰੇਹ 'ਚ ਪਾਵਾਂਗੇ, ਉਹ ਤੁਹਾਨੂੰ ਵੀਡੀਓ ਭੇਜਾਂਗੇ। ਤੇ ਅੱਜ ਆਪਾਂ ਦੋ ਰੇਹ ਸਾਰਿਆਂ ਦੇ, ਊਸ਼ਾ ਤੇ ਯੂਪੀ ਵਾਲਾ ਇੱਕ ਸੌ ਇਕੱਤੀ, ਇਹ ਤਿੰਨੇ ਕਿਸਮਾਂ ਦਾ ਆਪਾਂ ਦੋ ਰੇਹ ਖਤਮ ਕਰਤੇ। ਤੇ ਅੱਜ ਲਾਸਟ ਆ ਦੂਜਾ ਰੇਹ। ਤੀਜਾ ਰੇਹ ਕਿੰਨੇ ਦਿਨਾਂ ਬਾਅਦ ਪਾਉਣਾ? ਅੱਠ ਦਿਨਾਂ ਬਾਅਦ।